ਲੋਕਾਂ ਨੂੰ ਕਹਿੰਦੇ ਸੁਣਿਆ ਕਿ ਅੱਜ ਪੀਲੇ ਕੱਪੜੇ ਪਾ ਕੇ ਪਤੰਗ ਉਡਾਇਓ, ਪਰ ਪੁਰਾਤਨ ਗ੍ਰੰਥ ਕਹਿੰਦੇ ਨੇ ਕਿ ਅੱਜ ਦੀ ਰਾਤ ਇਹ ਤੈਅ ਕਰੇਗੀ ਕਿ ਅਗਲੇ ਇੱਕ ਸਾਲ ਤੁਹਾਡੀ ਰਸੋਈ 'ਚ ਬਰਕਤ ਰਹੇਗੀ ਜਾਂ ਫਿਰ ਤੁਹਾਡੀ ਬੁੱਧੀ ਨੂੰ ਲੱਗ ਜਾਏਗਾ ਜਾਲਾ। ਮੈਂ Dr thirteen Kaur ਲੈ ਕੇ ਆਈ ਇੱਕ ਨਵੀਂ ਵੀਡੀਓ। ਅੱਜ ਜਾਣਿਓ ਇਸ ਵੀਡੀਓ 'ਚ ਬਸੰਤ ਪੰਚਮੀ ਦੇ ਤਿੰਨ ਗੁਪਤ ਵੈਦਿਕ ਭੇਦ। ਨੰਬਰ ਇੱਕ, ਪੀਲਾ ਰੰਗ ਕਿਸਮਤ ਨੂੰ ਕਿਵੇਂ ਚਾਰਜ ਕਰਦਾ ਆ। ਨੰਬਰ ਦੋ, ਕਿਹੜੀਆਂ ਰਾਸ਼ੀਆਂ ਨੂੰ ਹੰਕਾਰ ਤੋਂ ਬਚਣਾ ਚਾਹੀਦਾ ਆ। ਬਸੰਤ ਪੰਚਮੀ ਦੇ ਮੌਕੇ ਜੋ ਪੰਚਾਂਗ ਦੇ ਹਾਲਾਤ ਨੇ, ਉਸ ਹਿਸਾਬ ਨਾਲ ਕਿਹੜੀ ਕਿਹੜੀ ਰਾਸ਼ੀ ਲਈ ਇਹ ਦਿਨ ਅਸ਼ੁਭ ਮੰਨਿਆ ਜਾਏਗਾ। ਜਾਂ ਫਿਰ ਬਸੰਤ ਪੰਚਮੀ ਤੇ ਦੱਸਾਂਗੀ ਇੱਕ ਪੀਲੇ ਚੌਲਾਂ ਦਾ ਗੁਪਤ ਕੋਡ ਵਾਲਾ ਸਭ ਤੋਂ ਦੁਰਲਭ ਉਪਾਅ ਜੋ ਤੁਹਾਡੀ ਕਿਸਮਤ ਹੀ ਬਦਲ ਕੇ ਰੱਖ ਦੇਗਾ। ਹਾਂ, ਮੇਰੀ ਅੱਜ ਦੀ ਇਸ ਵੀਡੀਓ ਦੀ ਪਿਟਾਰੀ 'ਚ ਇੰਨਾ ਕੁਝ ਸਮੇਟਿਆ ਪਿਆ, ਪਰ ਸ਼ਰਤ ਹੈ ਅੰਤ ਤੱਕ ਮੇਰੇ ਨਾਲ ਬਣੇ ਰਹਿਣਾ ਪਏਗਾ। ਵੀਡੀਓ ਸਕਿਪ ਕਰੋਗੇ ਤਾਂ ਬਹੁਤ ਗੱਲਾਂ ਛੁੱਟ ਜਾਣਗੀਆਂ। ਸੰਜਮ, ਧੀਰਜ, ਸਬਰ ਰੱਖਣ ਵਾਲੇ ਮੇਰੇ ਚੈਨਲ ਤੇ ਰਿਹਾ ਕਰਨ, ਕਿਉਂਕਿ ਜੇ ਪੰਦਰਾਂ ਵੀਹ ਮਿੰਟ ਦੀ ਵੀਡੀਓ ਹੈ ਤਾਂ ਤੁਸੀਂ ਇਕਾਗਰਤਾ ਨਾਲ ਸੁਣੋਗੇ, ਮਹਾ ਆਨੰਦ ਆਏਗਾ, ਇਹ ਗਰੰਟੀ ਮੈਂ ਦਿੰਦੀ ਹਾਂ। ਆਮ ਲੋਕ ਕਹਿੰਦੇ ਆ ਕਿ ਅੱਜ ਮਾਂ ਸਰਸਵਤੀ ਦਾ ਦਿਨ ਹੈ। ਹਾਂਜੀ, ਮੈਂ ਬਸੰਤ ਪੰਚਮੀ ਦੀ ਗੱਲ ਕਰਨੀ ਹੈ ਅੱਜ, ਪਰ ਰਿਗਵੇਦ ਦੇ ਵਾਕ ਸੂਕਤ ਅਨੁਸਾਰ ਇਹ ਉਹ ਦਿਨ ਆ ਜਦੋਂ ਇਸ ਬ੍ਰਹਿਮੰਡ ਦੀ ਪਹਿਲੀ ਧੁਨੀ ਓਮ ਏਕ ਓੰਕਾਰ ਤੋਂ ਬਾਅਦ ਪਹਿਲਾ ਅੱਖਰ ਸ਼ਬਦ ਪ੍ਰਗਟ ਹੋਇਆ ਸੀ। ਪੁਰਾਤਨ ਗ੍ਰੰਥਾਂ 'ਚ ਇਸ ਨੂੰ ਅਕਸ਼ਰ ਯਾਤਰਾ ਦਾ ਦਿਨ ਕਿਹਾ ਜਾਂਦਾ ਹੈ ਤੇ ਅੱਜ ਤੱਕ ਅਸੀਂ ਸਿਰਫ ਇੱਕੋ ਹੀ ਸ਼ਬਦ ਸੁਣਿਆ, ਬਸੰਤ ਪੰਚਮੀ। ਇਹ ਅਕਸ਼ਰ ਯਾਤਰਾ ਦਾ ਦਿਨ ਉਹ ਦਿਨ ਹੈ ਜਦੋਂ ਸੂਰਜ ਕੁੰਭ ਵਿੱਚ ਜਾਣ ਤੋਂ ਪਹਿਲਾਂ ਮਕਰ ਦੀ ਆਖਰੀ ਡਿਗਰੀ ਤੇ ਹੁੰਦਾ ਹੈ, ਜਿਹਨੂੰ ਗਿਆਨ ਦੀ ਸੰਧਿਆ ਕਿਹਾ ਜਾਂਦਾ ਹੈ। ਇਹ ਕੋਈ ਤਿਉਹਾਰ ਨਹੀਂ ਹੈ। Dr thirteen Kaur ਦੀ ਖੋਜ ਅਨੁਸਾਰ ਬਸੰਤ ਪੰਚਮੀ ਵਾਲਾ ਦਿਨ ਬ੍ਰਹਿਮੰਡੀ ਸਾਫਟਵੇਅਰ ਅਪਡੇਟ ਦਾ ਦਿਨ ਹੈ। ਮੋਬਾਈਲ 'ਚ ਆਉਂਦਾ ਹੁੰਦਾ ਨਾ ਨੋਟੀਫਿਕੇਸ਼ਨ ਕਿ ਇਸ ਅਪਡੇਟ, ਇਸ ਐਪ ਨੂੰ ਅਪਡੇਟ ਕਰੋ, ਕਰਨੀ ਪੈਂਦੀ ਹੈ। ਸਮਝ ਲਓ ਕਿ ਬਸੰਤ ਪੰਚਮੀ ਵਾਲਾ ਦਿਨ ਪੂਰਾ ਯੂਨੀਵਰਸ ਤੁਹਾਨੂੰ ਆਫਰ ਦੇ ਰਿਹਾ ਕਿ ਆਪਣਾ ਸਾਫਟਵੇਅਰ ਅਪਡੇਟ ਕਰਾ ਲਓ। ਅੱਜ ਮਾਘ ਮਹੀਨੇ ਦੇ ਸ਼ੁਕਲ ਪੱਖ ਦੀ ਪੰਚਮੀ ਤਿਥੀ ਹੋਏਗੀ। ਬਸੰਤ ਪੰਚਮੀ ਦਾ ਪੰਚਾਂਗ ਦੱਸਣ ਜਾ ਰਹੀ ਹਾਂ, ਜਿਸ ਨੂੰ ਵੈਦਿਕ ਗ੍ਰੰਥਾਂ 'ਚ ਬਸੰਤ ਪੰਚਮੀ ਕਿਹਾ ਜਾਂਦਾ ਹੈ। ਧਿਆਨ ਨਾਲ ਸੁਣ ਲਓ, ਪੰਚਮੀ ਸ਼ੁਰੂ ਕਿੱਦਾਂ ਹੋਣੀ ਹੈ। ਤਿਥੀ ਤਿਥੀ ਦੀ ਸ਼ੁਰੂਆਤ ਹੋਏਗੀ ਤੇਈ ਜਨਵਰੀ ਦੋ ਹਜ਼ਾਰ ਛੱਬੀ ਰਾਤ ਭਾਵ ਤੜਕਸਾਰ ਦੋ ਵੱਜ ਕੇ ਅਠਾਈ ਮਿੰਟ ਤੇ, ਤੇ ਤਿਥੀ ਦੀ ਸਮਾਪਤੀ ਹੋਏਗੀ ਚੌਵੀ ਜਨਵਰੀ ਦੋ ਹਜ਼ਾਰ ਛੱਬੀ ਰਾਤ ਲਗਭਗ ਇੱਕ ਵੱਜ ਕੇ ਛਿਆਲੀ ਮਿੰਟ ਤੇ।
ਬਹੁਤ ਐਕੂਰੇਟ ਪੰਚਾਂਗ ਹੈ ਜੀ, ਹੰਡਰਡ ਪਰਸੈਂਟ ਸਹੀ ਹੁੰਦਾ ਆ। ਸੋ ਬਸੰਤ ਪੰਚਮੀ ਦਾ ਦਿਨ ਆਏਗਾ ਸ਼ੁੱਕਰਵਾਰ। ਸੂਰਜ ਉਸ ਦਿਨ ਮਕਰ ਰਾਸ਼ੀ 'ਚ ਸਥਿਤ ਹੈ ਤੇ ਚੰਦਰਮਾ ਸਾਰਾ ਦਿਨ ਮੀਨ ਰਾਸ਼ੀ 'ਚ ਰਹੇਗਾ। ਇਹ ਹੈ ਮੇਰਾ ਪੰਚਾਂਗ। ਮੈਂ ਰਾਹੂ ਕਾਲ ਵੀ ਦੱਸਦਾ, ਕਿਉਂਕਿ ਉਸ ਦਿਨ ਇਸ ਸਮੇਂ ਤੁਸੀਂ ਕੋਈ ਵੀ ਸ਼ੁਭ ਕੰਮ ਆਰੰਭ ਨਹੀਂ ਕਰਨਾ। ਜਿਹੜੇ ਕੰਮ ਪਹਿਲਾਂ ਤੋਂ ਚੱਲ ਰਹੇ ਆ, ਉਹ ਕੰਟੀਨਿਊਟੀ 'ਚ ਬਣੇ ਰਹਿਣੇ ਚਾਹੀਦੇ ਆ। ਤੁਸੀਂ ਸਵੇਰੇ ਸਾਢੇ ਦਸ ਤੋਂ ਦੁਪਹਿਰ ਬਾਰਾਂ ਵਜੇ ਤੱਕ ਰਾਹੂ ਕਾਲ ਵਿੱਚ ਮਨਾ ਕਰਨ ਯੋਗ ਚੀਜ਼ਾਂ ਨਹੀਂ ਕਰਨੀਆਂ। ਇਸ ਸਮੇਂ ਦੌਰਾਨ ਪੂਜਾ ਜਾਂ ਸੰਕਲਪ ਕੋਈ ਨਹੀਂ ਲੈਣਾ। ਸਰਸਵਤੀ ਪੂਜਾ ਤੇ ਬੁੱਧੀ ਸੰਕਲਪ ਲਈ ਸਭ ਤੋਂ ਸ਼ੁੱਧ ਸਮਾਂ ਦੇਣ ਲੱਗੀ ਹਾਂ, ਕਿਉਂਕਿ ਪੂਰੇ ਦੁਨੀਆ 'ਚ ਜਿੱਥੇ ਵੀ ਬਸੰਤ ਪੰਚਮੀ ਦੇ ਇਸ ਪਵਿੱਤਰ ਸਰਸਵਤੀ ਪੂਜਾ ਕਰਨ ਦੇ ਤਿਉਹਾਰ ਨੂੰ ਮਨਾਇਆ ਜਾਣਾ ਹੈ, ਉਹ ਪੂਜਾ ਦਾ ਸਮਾਂ ਹੈ ਸਵੇਰੇ ਸੱਤ ਵੱਜ ਕੇ ਤੇਰਾਂ ਮਿੰਟ ਤੋਂ ਦੁਪਹਿਰ ਬਾਰਾਂ ਵੱਜ ਕੇ ਤੇਤੀ ਮਿੰਟ ਤੱਕ। ਜਿਨ੍ਹਾਂ ਨੇ ਪੂਜਾ ਕਰਨੀ ਹੈ, ਉਹ ਇਸ ਸਮਾਂ ਨੋਟ ਕਰ ਲਓ। ਇਸ ਸ਼ੁਭ ਸਮੇਂ 'ਚ ਤੁਸੀਂ ਸਰਸਵਤੀ ਮਾਂ ਦੀ ਪੂਜਾ ਕਰਨੀ ਹੈ। ਪੀਲੇ ਰੰਗ ਦੀ ਅਗੰਮੀ ਖੇਡ ਦੱਸ ਦੇਵਾਂ ਕੀ ਚੱਕਰ ਹੈ ਪੀਲੇ ਰੰਗ ਦਾ, ਕਿਉਂਕਿ ਬਹੁਤੀਆਂ ਗੱਲਾਂ ਸਾਨੂੰ ਨਹੀਂ ਪਤਾ, ਉਹ ਭੇਡ ਚਾਲ ਜਿਹੀ ਹੈਗੀ ਤੇ ਅਸੀਂ ਉਹ ਮੰਨਦੇ ਰਹੇ ਹਾਂ। ਪੀਲਾ ਰੰਗ ਅਸਲ 'ਚ ਰਸਮ ਨਹੀਂ ਹੈ, ਇਹ ਗ੍ਰਹਿ ਦਾ ਕੋਡ ਹੈ। ਕੋਡ ਨੂੰ ਮੈਂ ਕਰਨ ਲੱਗੀ ਹਾਂ ਡੀ ਕੋਡ, ਉਹਦੇ ਪਿੱਛੇ ਦਾ ਘਟਨਾ ਚੱਕਰ ਕੀ ਹੈ। ਬਸੰਤ ਪੰਚਮੀ ਨੂੰ ਜ਼ਿਆਦਾਤਰ ਲੋਕ ਪੀਲਾ ਕੱਪੜਾ ਪਹਿ ਕੇ ਪਾਉਂਦੇ ਆ ਤੇ ਆਪਣੇ ਫਰਜ਼ ਤੋਂ ਬਚ ਜਾਂਦੇ ਆ ਕਿ ਚਲੋ ਜੀ ਅੱਜ ਸ਼ਗਨ ਕਰ ਲਿਆ, ਪੀਲੇ ਪਕਵਾਨ ਬਣਾਉਣੇ ਆ, ਪੀਲਾ ਰੰਗ ਪਾ ਲਿਆ, ਪੀਲਾ ਹੀ ਪੀਲਾ ਆਕਾਸ਼ ਹੈ। ਪਰ ਪੁਰਾਤਨ ਜੋਤਿਸ਼ ਇਸ ਦਿਨ ਇਹ ਨਹੀਂ ਪੁੱਛਦਾ ਤੁਹਾਨੂੰ ਕਿ ਤੁਸੀਂ ਕੀ ਪਾਇਆ, ਕੀ ਪਹਿਨਿਆ। ਪੁਰਾਤਨ ਜੋਤਿਸ਼ ਇਹ ਪੁੱਛਦਾ ਕਿ ਤੁਹਾਡੀ ਬੁੱਧੀ ਕੰਟਰੋਲ 'ਚ ਹੈ, ਦਿਮਾਗ, ਜਾਂ ਹੰਕਾਰ ਦੇ ਹੱਥ 'ਚ ਚਲੀ ਗਈ ਹੈ। ਕਾਰਨ ਆ ਇਹਦੇ ਪਿੱਛੇ। ਇਹ ਦਿਨ ਗਿਆਨ ਲੈਣ ਦਾ ਨਹੀਂ ਹੈ, ਗਿਆਨ ਨੂੰ ਝੱਲਣ ਦਾ ਦਿਨ ਹੈ। ਬਸੰਤ ਪੰਚਮੀ ਤੇ ਪੀਲਾ ਰੰਗ ਕੋਈ ਫੈਸ਼ਨ ਨਹੀਂ ਆ, ਇਹ ਤੁਹਾਡੀ ਕਿਸਮਤ ਦਾ ਲੌਕ ਖੋਲ੍ਹਣ ਦੀ ਚਾਬੀ ਆ। ਕੁਝ ਕਹਿੰਦੇ ਆ ਸਰ੍ਹੋਂ ਫੁੱਲਦੀ ਆ ਖੇਤਾਂ 'ਚ, ਇਸ ਲਈ ਪੀਲਾ ਰੰਗ ਆ ਸਾਰੇ ਪਾਸੇ। ਪਰ ਵੈਦਿਕ ਜੋਤਿਸ਼ ਦਾ ਡੂੰਘਾ ਰੇਅਰ ਤੱਥ ਇਹ ਹੈ ਕਿ ਬ੍ਰਹਿਸਪਤੀ ਦਾ ਐਕਟੀਵੇਸ਼ਨ, ਤੁਸੀਂ ਸੁਣਿਆ ਹੋਏਗਾ ਪੀਲਾ ਰੰਗ ਗੁਰੂ ਦਾ ਰੰਗ ਆ, ਪਰ ਵੈਦਿਕ ਸੱਚ ਇਹ ਹੈ ਕਿ ਇਹ ਹਿਰਣੈ ਗਰਭ, ਗੋਲਡਨ ਐਗ, ਹਿਰਣੇ ਗਰਭ ਦਾ ਰੰਗ ਹੈ। ਬਸੰਤ ਪੰਚਮੀ ਤੇ ਪੀਲੇ ਰੰਗ ਕੋਈ ਫੈਸ਼ਨ ਪ੍ਰਸਤੀ ਦਾ ਰੰਗ ਨਹੀਂ, ਮੈਂ ਬਾਰ-ਬਾਰ ਕਹਿ ਰਹੀ ਹਾਂ, ਇਹ ਤੁਹਾਡੀ ਕਿਸਮਤ ਦਾ ਲੌਕ ਖੋਲ੍ਹਣ ਦੀ ਹੀ ਚਾਬੀ ਹੈ। ਤੇ ਮੈਂ ਉਹ ਤਰੀਕੇ ਦੱਸਣੇ ਆ ਜਦੋਂ ਕਿਹੜੀ ਕਿਹੜੀ ਰਾਸ਼ੀ ਵਾਲਾ ਕੀ ਕੀ ਕਰੇ, ਤੁਸੀਂ ਆਪਣੀ ਕਿਸਮਤ ਨੂੰ ਬਦਲਦਿਆਂ ਦੇਖੋਗੇ। ਬਸੰਤ ਪੰਚਮੀ ਤੇ ਧਰਤੀ ਦੇ ਵਾਤਾਵਰਣ 'ਚ ਤੇਜਸ ਤੱਤ ਦੀ ਮਾਤਰਾ ਸਭ ਤੋਂ ਵੱਧ ਹੁੰਦੀ ਹੈ। ਪੀਲਾ ਰੰਗ ਉਸ ਤੇਜਸ ਨੂੰ ਐਬਜ਼ੌਰਬ ਕਰਨ ਦੀ, ਸੋਖਣ ਦੀ ਸਮਰੱਥਾ ਰੱਖਦਾ।
ਇਸ ਦਿਨ ਪੀਲਾ ਪਹਿਨਣਾ ਤੁਹਾਡੇ ਬੁੱਧ, ਭਾਵ ਲੌਜਿਕ, ਤੁਹਾਡਾ ਬੁੱਧ ਤੇ ਉਹਨੂੰ ਗੁਰੂ ਨਾਲ ਮਰਜ ਕਰ ਦਿੰਦਾ ਹੈ। ਬੁੱਧ ਗ੍ਰਹਿ 'ਚ ਤੁਹਾਡਾ ਗੁਰੂ ਗ੍ਰਹਿ ਮਰਜ ਹੋ ਜਾਂਦਾ, ਭਾਵ ਉਹ ਅਭੇਦ ਹੋ ਜਾਂਦੇ, ਇੱਕਮਿਕ ਹੋ ਜਾਂਦੇ ਆ। ਜਿਨ੍ਹਾਂ ਦੀ ਜਨਮ ਕੁੰਡਲੀ 'ਚ ਗੁਰੂ ਰਾਹੂ ਦਾ ਚੰਡਾਲ ਯੋਗ ਹੈ, ਉਹਨਾਂ ਲਈ ਇਹ ਰੰਗ ਅੱਜ ਇੱਕ ਸ਼ੀਲਡ ਦਾ ਕੰਮ ਕਰੇਗਾ। ਸ਼ੀਲਡ ਤੁਹਾਨੂੰ ਬਚਾਏਗੀ। ਪੀਲਾ ਰੰਗ ਗੁਰੂ ਦਾ ਪ੍ਰਤੀਕ ਹੈ। ਬਸੰਤ ਪੰਚਮੀ ਤੇ ਧਰਤੀ ਦਾ ਝੁਕਾਅ ਇੱਦਾਂ ਦੇ ਐਂਗਲ ਦਾ ਹੁੰਦਾ ਆ ਕਿ ਸੂਰਜੀ ਕਿਰਨਾਂ ਵਿੱਚੋਂ ਜਿਹੜੀ ਇੱਕ ਪੀਲੀ ਕਿਰਨ ਆ, ਯੈਲੋ ਸਪੈਕਟਰਮ, ਉਹਦਾ ਸਭ ਤੋਂ ਪਹਿਲਾਂ ਪ੍ਰਭਾਵਸ਼ਾਲੀ ਹੁੰਦੀ ਹੈ। ਮਨੁੱਖੀ ਸਰੀਰ ਦੇ ਵਿੱਚ ਇੱਕ ਚੱਕਰ ਹੈ, ਮਣੀ ਚੱਕਰ, ਮਣੀਪੁਰ ਚੱਕਰ ਕਹਿ ਦਈਦਾ ਉਹਨੂੰ, ਉਹਦਾ ਰੰਗ ਵੀ ਪੀਲਾ ਆ। ਜਿਸ ਦਿਨ ਪੀਲਾ ਪਹਿਨਣਾ ਤੁਹਾਡੇ ਅੰਦਰਲੇ ਗੁਰੂ ਨੂੰ, ਗੁਰੂ ਕੀ ਹੈ? ਤੁਹਾਡੀ ਇੰਟਿਊਸ਼ਨ, ਕਿ ਤੁਸੀਂ ਪਹਿਲਾਂ ਹੀ ਭਾਪ ਜਾਂਦੇ ਹੋ ਕੀ ਹੋਣ ਵਾਲਾ ਹੈ। ਜਦੋਂ ਇਹ ਤੁਹਾਡਾ ਗੁਰੂ ਜਾਗ ਪਿਆ ਤਾਂ ਫਿਰ ਸਮਝ ਲਓ ਤੁਸੀਂ ਗਿਆਨਵਾਨ ਹੋ ਗਏ। ਇਹ ਸਿਰਫ ਕੱਪੜਾ ਨਹੀਂ ਆ, ਇਹ ਇੱਕ ਐਂਟੀਨਾ ਆ। ਤੁਸੀਂ ਮੇਰੀ ਭਾਸ਼ਾ ਸਮਝ ਰਹੇ ਹੋ ਨਾ? ਇਹ ਐਂਟੀਨਾ ਹੈ ਜੋ ਬ੍ਰਹਮੰਡੀ ਗਿਆਨ ਨੂੰ ਕੈਪਚਰ ਕਰਕੇ ਤੁਹਾਡੇ ਬੁੱਧ ਨੂੰ ਸਟਰੋਂਗ ਕਰੇਗਾ, ਬੁੱਧੀ ਵਿਵੇਕ ਜਾਗੇਗਾ। ਪੜ੍ਹਾਈ ਲਿਖਾਈ, ਡਿਗਰੀਆਂ, ਬੱਚੇ ਨਲਾਇਕ ਆ, ਬੜਾ ਕੁਛ ਕਰਾ ਦੱਸਾਂਗੀ ਮੈਂ ਕਿ ਤੁਸੀਂ ਉਸ ਦਿਨ ਵਿੱਦਿਆ ਦੀ ਦੇਵੀ ਸਰਸਵਤੀ ਮਾਂ ਨੂੰ ਕਿੱਦਾਂ ਮਨਾਉਣਾ ਹੈ। ਇੱਕ ਪੁਰਾਤਨ ਗ੍ਰੰਥ ਹੈ ਨੀਲਮਤ ਪੁਰਾਣ, ਉਹਦੇ ਅਨੁਸਾਰ ਜਦੋਂ ਸ੍ਰਿਸ਼ਟੀ ਬਣੀ ਸੀ ਤਾਂ ਸਭ ਪਾਸੇ ਅਰਬਦ ਨਰਬਦ ਤੂੰ ਤੂੰ ਕਾਰਾ, ਚੁੱਪ ਸਮਾਧੀ ਦੀ ਅਸਿਆ ਜਿਹੜੀ ਅਵਸਥਾ ਸੀ, ਸੁੰਨ ਸਮਾਧੀ। ਰੱਬ ਨੇ ਜਦੋਂ ਧਰਤੀ ਤੇ ਕਮੰਡਲ ਵਿੱਚੋਂ ਜਲ ਛਿੜਕਿਆ ਤਾਂ ਉਸ ਵਿੱਚੋਂ ਇੱਕ ਅਜਿਹੀ ਊਰਜਾ ਨਿਕਲੀ ਸੀ ਜਿਸ ਦਾ ਰੰਗ ਸੁਨਹਿਰਾ ਪੀਲਾ ਸੀ। ਇਹ ਪੁਰਾਤਨ ਗ੍ਰੰਥਾਂ 'ਚ ਦਰਜ ਹੈ, ਨੀਲਮਤ ਪੁਰਾਣ ਦਾ ਹਵਾਲਾ ਮੈਂ ਦੇ ਰਹੀ ਹਾਂ। ਮੈਂ ਅੱਜ ਦੀ ਇੱਕੀਵੀਂ ਸਦੀ ਦੀ ਲੈਂਗੁਏਜ ਵਿੱਚ ਤੁਹਾਨੂੰ ਸਮਝਾਵਾਂ, ਜਿੱਦਾਂ ਨਾ ਜਿਹੜਾ ਤੁਸੀਂ ਹੱਥ 'ਚ ਮੋਬਾਈਲ ਫੜਿਆ, ਜਿਹਦੇ 'ਚ ਮੇਰੀ ਵੀਡੀਓ ਦੇਖ ਰਹੇ ਹੋ, ਮੋਬਾਈਲ ਨੂੰ ਚਾਰਜ ਕਰਨ ਲਈ ਬਿਜਲੀ ਚਾਹੀਦੀ ਹੈ ਨਾ, ਉੱਦਾਂ ਹੀ ਸਾਡੀ ਬੁੱਧੀ ਨੂੰ, ਸਾਡੇ ਦਿਮਾਗ ਨੂੰ ਚਾਰਜ ਕਰਨ ਲਈ ਪੀਲੀਆਂ ਕਿਰਨਾਂ ਚਾਹੀਦੀਆਂ ਸੂਰਜ ਦੀਆਂ। ਧੁੱਪੇ ਬਹਿਣਾ, ਕਹਿੰਦੇ ਨੇ ਡਾਕਟਰ ਬੈਠੋ ਪੰਦਰਾਂ ਮਿੰਟ ਧੁੱਪੇ ਪਿੱਠ ਕਰਕੇ। ਸੋ ਬਸੰਤ ਪੰਚਮੀ ਦਾ ਦਿਨ ਬ੍ਰਹਿਮੰਡ ਵਿੱਚੋਂ ਇਹ ਕਿਰਨ ਸਭ ਤੋਂ ਤੇਜ਼ ਨਿਕਲਣੀ ਹੈ, ਤੇ ਜੇ ਤੁਸੀਂ ਅੱਜ ਪੀਲਾ ਰੰਗ ਨਹੀਂ ਵਰਤਿਆ ਤਾਂ ਸਮਝੋ ਤੁਸੀਂ ਆਪਣੀ ਬੁੱਧੀ ਦਾ ਚਾਰਜਰ ਲਗਾਇਆ ਹੀ ਨਹੀਂ। ਸੋ ਯੂਨੀਵਰਸ ਦੇ ਨਾਲ ਕਨੈਕਸ਼ਨ ਹੈ ਪੀਲਾ ਰੰਗ, ਉਹਨੂੰ ਕਨੈਕਟ ਕਰੋਗੇ ਤਾਂ ਤੁਹਾਡੀ ਬੁੱਧੀ ਦਾ ਚਾਰਜਰ ਲੱਗਿਆ ਹੋਏਗਾ, ਸੋ ਤੁਹਾਨੂੰ ਫਾਇਦਾ ਹੋਏਗਾ, ਬੁੱਧ ਜਾਗਰਤ ਹੋ ਜਾਏਗਾ। ਇੱਥੇ ਸਭ ਤੋਂ ਵੱਡੀ ਗਲਤੀ ਪਤਾ ਕਿਹੜੀ ਲੋਕ ਕਰਦੇ ਆ? ਮੈਂ ਦੱਸਣ ਲੱਗੀ ਕਿ ਇਹ ਦਿਨ, ਭਾਵ ਬਸੰਤ ਪੰਚਮੀ ਦਾ ਦਿਨ, ਹਰ ਰਾਸ਼ੀ ਲਈ ਇੱਕੋ ਜਿਹਾ ਨਹੀਂ ਹੈ। ਸਭ ਤੋਂ ਵੱਡੀ ਲੋਕਾਂ ਨੇ ਗਲਤੀ ਕੀ ਕਰਨੀ ਹੈ? ਬਸੰਤ ਪੰਚਮੀ ਨੂੰ ਸਭ ਲਈ ਸ਼ੁਭ ਕਹਿ ਦੇਣਾ ਵੈਦਿਕ ਜੋਤਿਸ਼ ਦੇ ਖਿਲਾਫ ਹੈ। ਸਭ ਲਈ ਸ਼ੁਭ ਨਹੀਂ ਹੈ। ਮੈਂ ਗੱਪਾਂ ਨਹੀਂ ਮਾਰ ਰਹੀ। ਡੂੰਘੀ ਗਹਿਨ ਸੰਰਚਨਾ, ਜੋ ਤਾਣਾ ਬਾਣਾ ਉਲਝਿਆ, ਮੈਂ ਉਸ ਨੂੰ ਖੋਲ੍ਹ ਕੇ ਰੱਖ ਰਹੀ ਹਾਂ। ਉਸ ਦਿਨ ਦੇ ਪੰਚਾਂਗ ਦੀ ਗਣਨਾ ਅਨੁਸਾਰ ਮੈਂ ਦੇਖਣਾ ਆ ਕਿ ਇਹ ਦਿਨ ਬੁੱਧੀ ਨੂੰ ਉੱਚਾ ਵੀ ਕਰ ਸਕਦਾ ਤੁਹਾਡੀ ਨੂੰ, ਤੇ ਤੁਹਾਡੀ ਬੁੱਧੀ ਨੂੰ ਡਗਮਗਾ ਵੀ ਸਕਦਾ।
ਜਿਹੜਾ ਬਸੰਤ ਪੰਚਮੀ ਦੇ ਦਿਨ ਗ੍ਰਹਿ ਗੋਚਰ ਬਣ ਰਿਹਾ ਨਾ, ਮੈਂ ਦੱਸਣ ਲੱਗੀ ਹਾਂ ਰਾਸ਼ੀਆਂ ਜਿਨ੍ਹਾਂ ਨੂੰ ਮਿਲਣਾ ਹੈ ਲਾਭ। ਧਨੂ, ਮੀਨ, ਮਿਥੁਨ ਤੇ ਕੰਨਿਆ, ਤੁਹਾਡੇ ਲਈ ਇਹ ਸਮਾਂ ਸਿੱਧੀ ਦਾ ਆ। ਜੇਕਰ ਤੁਸੀਂ ਨਵਾਂ ਕੰਮ ਕਰਨਾ ਕੋਈ ਸ਼ੁਰੂ ਜਾਂ ਪੜ੍ਹ ਰਹੇ ਹੋ, ਵਿਦਿਆਰਥੀ ਹੋ, ਤਾਂ ਗੁਰੂ ਦੀ ਕਿਰਪਾ ਨਾਲ ਤੁਹਾਡੀ ਬੁੱਧੀ ਤੀਖਣ ਹੋ ਜਾਏਗੀ। ਤੁਹਾਡਾ ਪੰਚਮ ਭਾਵ ਜਿਹੜਾ ਬੁੱਧੀ ਦਾ ਘਰ ਹੈ, ਉਹ ਬਹੁਤ ਐਕਟੀਵੇਟ ਹੋ ਰਿਹਾ ਹੈ, ਜੋ ਗ੍ਰਹਿ ਗੋਚਰ ਬਸੰਤ ਪੰਚਮੀ ਵਾਲੇ ਦਿਨ ਨਜ਼ਰ ਆ ਰਿਹਾ। ਹੁਣ ਮੈਂ ਉਹਨਾਂ ਰਾਸ਼ੀਆਂ ਨੂੰ ਚੇਤਾਵਨੀ ਦੇ ਰਹੀ ਹਾਂ ਜਿਨ੍ਹਾਂ ਦੇ ਅੰਦਰ ਹੰਕਾਰ ਆਏਗਾ ਤੇ ਉਹਨਾਂ ਦਾ ਭਾਰੀ ਨੁਕਸਾਨ ਹੋਣ ਜਾ ਰਿਹਾ। ਉਹਨਾਂ ਨੂੰ ਮੈਂ ਦੇ ਰਹੀ ਹਾਂ ਚੇਤਾਵਨੀ। ਉਹ ਹੈ ਸਿੰਘ ਰਾਸ਼ੀ, ਬ੍ਰਿਖ ਰਾਸ਼ੀ, ਬ੍ਰਿਸ਼ਚਿਕ ਰਾਸ਼ੀ। ਇਹਨਾਂ ਰਾਸ਼ੀਆਂ ਲਈ ਬਹੁਤ ਸਾਵਧਾਨੀ ਰੱਖਣ ਦੀ ਲੋੜ ਆ। ਬਸੰਤ ਦੇ ਦਿਨ ਸੂਰਜ ਤੇ ਮੰਗਲ ਦੀ ਸਥਿਤੀ ਪੰਚਾਂਗ ਅਨੁਸਾਰ, ਗ੍ਰਹਿ ਗਣਨਾ ਅਨੁਸਾਰ ਤੁਹਾਡੇ ਅੰਦਰ ਗਿਆਨ ਦਾ ਹੰਕਾਰ ਪੈਦਾ ਕਰ ਸਕਦੀ ਹੈ। ਇਹਨੂੰ ਕਹਿੰਦੇ ਇੰਟੈਲੈਕਚੁਅਲ ਐਰੋਗੈਂਸ, ਕਿ ਮੇਰੇ ਜਿਹਾ ਕੋਈ ਹੈ ਹੀ ਨਹੀਂ, ਧਰਤੀ ਤੇ ਹੀ ਨਹੀਂ ਪੈਦਾ ਹੋਇਆ। ਰਾਵਣ ਵੀ ਕਹਿ ਗਿਆ ਇੱਦਾਂ ਹੀ। ਜੇਕਰ ਤੁਸੀਂ ਇਸ ਦਿਨ ਕਿਸੇ ਗੁਰੂ ਜਾਂ ਬਜ਼ੁਰਗ ਦਾ ਅਪਮਾਨ ਕਰ ਦਿੱਤਾ ਤਾਂ ਤੁਹਾਡਾ ਬੁੱਧ ਗ੍ਰਹਿ ਵਕਰੀ ਵਰਗਾ ਫਲ ਦੇਵੇਗਾ ਤੇ ਸਾਲ ਭਰ ਜਿੰਨੇ ਵੀ ਫੈਸਲੇ ਤੁਸੀਂ ਲੈਣੇ ਆ ਨਾ, ਇਹ ਸਾਰੇ ਗਲਤ ਹੋਣਗੇ। ਮੈਂ ਕਹਿ ਰਹੀ ਹਾਂ ਸਿੰਘ, ਬ੍ਰਿਖ ਤੇ ਵ੍ਰਿਸ਼ਚਿਕ ਵਾਲਿਆਂ ਨੂੰ, ਤੁਹਾਡੇ ਲਈ ਵੀ ਵਾਰਨਿੰਗ ਆ। ਹੁਣ ਹੋਰ ਕੁਝ ਰਾਸ਼ੀਆਂ ਨੇ, ਜਲ ਤੱਤ ਦੀਆਂ ਰਾਸ਼ੀਆਂ ਨੇ, ਕਰਕ, ਬ੍ਰਿਸ਼ਚਿਕ, ਮੀਨ। ਤੁਹਾਡੇ ਲਈ ਬਸੰਤ ਪੰਚਮੀ ਦਾ ਦਿਨ ਗਿਆਨ ਦਾ ਨਹੀਂ ਹੈ, ਅੰਤਰ ਧਿਆਨ ਦਾ ਦਿਨ ਹੈ। ਜੇ ਤੁਸੀਂ ਅੱਜ ਬਹਿਸਬਾਜ਼ੀ ਕੀਤੀ, ਕਿਸੇ ਦੇ ਨਾਲ ਵੀ ਬਦਜ਼ੁਬਾਨੀ ਕੀਤੀ, ਤਾਂ ਤੁਹਾਡੀ ਬਾਣੀ ਕਿਉਂਕਿ ਦੂਸ਼ਿਤ ਸੀ ਤੇ ਜੋ ਸਾਲ ਭਰ ਤੁਹਾਡੇ ਬਣਦੇ ਕੰਮ ਵਿਗਾੜੇਗੀ। ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣ ਵਾਲਾ ਇੱਕ ਵੀ ਲਫ਼ਜ਼ ਉਸ ਦਿਨ ਨਹੀਂ ਬੋਲੋਗੇ। ਰਾਸ਼ੀਆਂ ਰਿਪੀਟ ਕਰਦਾ, ਕਰਕ, ਬ੍ਰਿਸ਼ਚਿਕ ਤੇ ਮੀਨ, ਜਲ ਤੱਤ ਦੀਆਂ ਰਾਸ਼ੀਆਂ। ਅਗਨੀ ਤੱਤ ਦੀਆਂ ਰਾਸ਼ੀਆਂ ਨੇ ਕੁਝ, ਮੇਖ, ਸਿੰਘ, ਧਨੂ। ਤੁਹਾਡੇ ਅੰਦਰ ਬਸੰਤ ਪੰਚਮੀ ਵਾਲੇ ਦਿਨ ਗਿਆਨ ਦਾ ਹੰਕਾਰ ਸਿਖਰ ਤੇ ਹੋ ਜਾਏਗਾ ਕਿ ਮੇਰੇ ਜਿਹਾ ਤਾਂ ਕੋਈ ਪੈਦਾ ਨਹੀਂ ਹੋਇਆ ਧਰਤੀ ਤੇ। ਪਹਿਲਾਂ ਵੀ ਮੈਂ ਗਿਣਾਈਆਂ ਰਾਸ਼ੀਆਂ, ਵੈਦਿਕ ਚੇਤਾਵਨੀ ਦੇ ਰਹੀ ਹਾਂ ਕਿ ਅੱਜ ਦੇ ਦਿਨ ਆਪਣੀ ਕਿਸੇ ਵੀ ਪ੍ਰਾਪਤੀ ਦਾ ਹੰਕਾਰ ਨਹੀਂ ਕਰਨਾ। ਮੇਰੇ ਜਿਹਾ ਅਹੁਦਾ ਕਿਸੇ ਕੋਲ ਨਹੀਂ, ਮੇਰੇ ਜਿਹਾ ਧਨ ਕਿਸੇ ਕੋਲ ਨਹੀਂ, ਮੇਰੇ ਜਿਹੀ ਕੋਠੀ ਕਿਸੇ ਕੋਲ ਨਹੀਂ, ਮੇਰੀ ਜਿਹੀ ਕਾਰ ਕਿਸੇ ਕੋਲ ਨਹੀਂ, ਮੇਰੀ ਜਿਹੀ ਔਲਾਦ ਕਿਸੇ ਕੋਲ ਨਹੀਂ, ਮੇਰੇ ਵਰਗਾ ਸੋਹਣਾ ਕੋਈ ਨਹੀਂ। ਹਾਂ ਨਹੀਂ, ਕੀ ਹੋਏਗਾ ਕਿ ਤੂੰ ਤੁਹਾਡੀ ਬੁੱਧੀ ਨੂੰ ਭਰਮਤ ਭ੍ਰਮਿਤ ਕਰ ਦੇਗਾ। ਰਹਿ ਜਾਓ ਬੈਠੇ ਫਿਰ ਦੇਖਦੇ ਹੋ। ਕਿਉਂ? ਕਿਉਂਕਿ ਹੰਕਾਰਿਆ ਸੋ ਮਾਰਿਆ। ਜਿਹੜੀਆਂ ਰਾਸ਼ੀਆਂ ਲਈ ਇਹ ਦਿਨ ਗਿਆਨਵਰਧਕ ਹੈ ਉਹ ਵੀ ਸੁਣ ਲਓ। ਚੱਕਾਂਗੀ ਨਾ ਮੈਂ ਵਾਰੀ-ਵਾਰੀ।
ਮਿਥੁਨ ਤੇ ਕੰਨਿਆ ਰਾਸ਼ੀ, ਇਹਨਾਂ ਰਾਸ਼ੀਆਂ ਦੀ ਬੁੱਧੀ ਕੁਦਰਤੀ ਤੌਰ ਤੇ ਚਲਾਇਤੀ ਹੁੰਦੀ ਹੈ। ਇਹ ਫਲੋ 'ਚ ਹੀ ਰਹਿੰਦੇ ਆ। ਬ੍ਰੇਨ ਇਹਨਾਂ ਦਾ ਲਗਾਤਾਰ ਚੌਵੀ ਚੌਵੀ ਸੱਤ ਤਿੰਨ ਸੌ ਪੈਂਹਠ ਦਿਨ ਚੱਲਦਾ ਰਹਿੰਦਾ। ਸੋ ਬਸੰਤ ਪੰਚਮੀ ਤੇ ਪੀਲਾ ਤੱਤ ਤੁਹਾਡੀ ਸੋਚ ਨੂੰ ਕਰੇਗਾ ਸਾਫ਼। ਤੁਸੀਂ ਲਿਖਦੇ ਹੋ, ਬੋਲਦੇ ਹੋ, ਜਿਹੜੇ ਵੀ ਫੈਸਲੇ ਲਓਗੇ ਉਹਨਾਂ ਦੇ ਵਿੱਚ ਆਏਗੀ ਸਥਿਰਤਾ। ਜੇ ਮੈਂ ਗੱਲ ਧਨੂ ਰਾਸ਼ੀ ਦੀ ਕਰਾਂ ਤਾਂ ਇਸ ਰਾਸ਼ੀ ਲਈ ਇਹ ਦਿਨ ਸਹੀ ਗਿਆਨ ਤੇ ਗਲਤ ਉਪਦੇਸ਼ ਦੇ ਵਿਚਕਾਰ ਫਰਕ ਕਰਨ ਦਾ ਦਿਨ ਹੋਏਗਾ। ਡਿਫਰੈਂਸ਼ੀਏਟ ਕਰਨਾ ਕਿ ਮੇਰੇ ਲਈ ਸਹੀ ਗਿਆਨ ਤੇ ਗਲਤ ਉਪਦੇਸ਼ ਦੋਨਾਂ ਚੋਂ ਚੰਗਾ ਕਿਹੜਾ। ਜੇ ਧਨੂ ਰਾਸ਼ੀ ਵਾਲਾ ਵਿਅਕਤੀ ਇਸ ਦਿਨ ਘੱਟ ਬੋਲੇਗਾ ਤੇ ਵੱਧ ਸੁਣੇਗਾ, ਹਾਂ ਚੰਗਾ ਸੁਣਨਾ ਆ, ਤਾਂ ਬੁੱਧੀ ਦੇ ਦਰਵਾਜ਼ੇ ਲਗਾਤਾਰ ਖੁੱਲ੍ਹੇ ਰਹਿਣਗੇ। ਜਿਹੜੀਆਂ ਰਾਸ਼ੀਆਂ ਲਈ ਇਹ ਦਿਨ ਹੰਕਾਰ ਦੀ ਚੇਤਾਵਨੀ ਹੈ, ਉਹਨਾਂ ਨੂੰ ਮੈਂ ਫਿਰ ਕਹਿਣ ਲੱਗੀ ਹਾਂ, ਉਹਨਾਂ ਦੇ ਵਿੱਚ ਮੇਖ ਵੀ ਹੈ, ਸਿੰਘ ਵੀ ਹੈ, ਬ੍ਰਿਸ਼ਚਿਕ ਵੀ ਹੈ। ਕਿਤੇ ਕਿਤੇ ਚੰਗੇ ਆ, ਕਿਤੇ ਕਿਤੇ ਮਾੜੇ ਹੋ, ਕਿਉਂਕਿ ਤੁਸੀਂ ਅੱਗ ਤੱਤ ਵਾਲੀਆਂ ਰਾਸ਼ੀਆਂ ਹੋ ਤੇ ਬਸੰਤ ਪੰਚਮੀ ਤੇ ਜੇ ਇਹ ਰਾਸ਼ੀਆਂ ਗਿਆਨ ਨੂੰ ਦਿਖਾਵੇ, ਤਰਕ ਜੰਗ ਕਿ ਬਹਿਸ ਦਾ ਮੁੱਦਾ ਬਣਾ ਲੈਣਾ, ਮੇਰੇ ਜਿਹਾ ਕੋਈ ਨਹੀਂ ਹੈ, ਜਾਂ ਫਿਰ ਹੰਕਾਰ ਲਈ ਜੇ ਤੁਸੀਂ ਵਰਤੋਂਗੇ ਆਪਣੇ ਦਿਮਾਗ ਨੂੰ, ਆਪਣੇ ਗਿਆਨ ਨੂੰ, ਤਾਂ ਇਹ ਦਿਨ ਤੁਹਾਡੀ ਹੀ ਬੁੱਧੀ ਨੂੰ ਭਟਕਾ ਦੇਗਾ। ਵੈਦਿਕ ਜੋਤਿਸ਼ ਸਾਫ਼ ਕਹਿੰਦਾ ਆ ਕਿ ਜਦੋਂ ਬੁੱਧੀ ਹੰਕਾਰ ਨਾਲ ਭਰ ਜਾਂਦੀ ਹੈ ਤਾਂ ਤੁਹਾਡੀ ਐਜੂਕੇਸ਼ਨ, ਤੁਹਾਡੀ ਵਿੱਦਿਆ, ਤੁਹਾਡਾ ਅਕੈਡਮਿਕ ਰਿਕਾਰਡ ਬੋਝ ਬਣ ਜਾਏਗਾ। ਇਸੇ ਲਈ ਇਹਨਾਂ ਰਾਸ਼ੀਆਂ ਲਈ ਇਸ ਦਿਨ ਪੀਲਾ ਰੰਗ ਚੁੱਪ ਦੀ ਯਾਦ ਹੈ, ਬੋਲਣ ਦੀ ਛੂਟ ਨਹੀਂ ਹੈ, ਨਹੀਂ ਬੋਲੋਗੇ। ਕਿਸ ਨੂੰ ਫਾਇਦਾ, ਕਿਸ ਨੂੰ ਖਤਰਾ। ਜੇ ਮੈਂ ਹੁਣ ਨਾ ਪੌਣੀ ਪਾ ਕੇ, ਫਿਲਟਰ ਪਾ ਕੇ ਨਿਚੋੜਨਾ ਹੋਵੇ ਕਿ ਹੁਣ ਮੈਂ ਪੁਣਛਾਣ ਕਰ ਹੀ ਦਵਾਂ ਕਿ ਅੰਤਮ ਜੋ ਗੱਲਾਂ ਮੈਂ ਕੀਤੀਆਂ ਉਹਨਾਂ ਦਾ ਨਿਚੋੜ ਕੀ ਹੈ ਰਾਸ਼ੀਆਂ ਵਾਈਜ਼, ਤਾਂ ਜੋਤਿਸ਼ ਮੁਤਾਬਕ ਅੱਜ ਦੋ ਤਰ੍ਹਾਂ ਦੇ ਲੋਕ ਆ। ਪਹਿਲੇ ਗਿਆਨ ਵਾਲੇ, ਜਿਨ੍ਹਾਂ ਦੀ ਰਾਸ਼ੀ 'ਚ ਗੁਰੂ ਚੰਗਾ ਆ, ਜਿੱਦਾਂ ਧਨੂ, ਮੀਨ, ਮੇਖ, ਉਹਨਾਂ ਨੂੰ ਅੱਜ ਅਚਾਨਕ ਕੋਈ ਰਸਤਾ ਲੱਭ ਪਊਗਾ, ਕੋਈ ਰੁਕਿਆ ਕੰਮ ਬਣ ਜਾਣਾ। ਤੇ ਦੂਜੀ ਕੈਟਾਗਰੀ ਵਾਲੇ ਖਤਰੇ ਵਾਲੇ ਹੰਕਾਰੀ ਲੋਕ ਨੇ, ਜਿਨ੍ਹਾਂ ਦੀ ਰਾਸ਼ੀ ਹੈ ਸਿੰਘ, ਬ੍ਰਿਖ ਜਾਂ ਬ੍ਰਿਸ਼ਚਿਕ। ਤੁਹਾਨੂੰ ਅੱਜ ਬਹੁਤ ਗੁੱਸਾ ਚੜ੍ਹਨਾ, ਤੁਹਾਨੂੰ ਲੱਗੇਗਾ ਮੈਂ ਹੀ ਸਭ ਕੁਝ ਹਾਂ। ਯਾਦ ਰੱਖਿਓ, ਅੱਜ ਦਾ ਹੰਕਾਰ ਤੁਹਾਡੇ ਬੁੱਧ ਗ੍ਰਹਿ ਨੂੰ ਸਾੜ ਕੇ ਸੁਆਹ ਕਰ ਦੇਗਾ। ਜੇ ਅੱਜ ਕਿਸੇ ਗਰੀਬ ਜਾਂ ਆਪਣੇ ਤੋਂ ਛੋਟੇ ਨੂੰ ਮੰਦਾ ਬੋਲਿਆ ਵੀ ਤਾਂ ਅਗਲੇ ਛੇ ਮਹੀਨੇ ਲਿਖ ਲਓ, ਛੇ ਮਹੀਨੇ ਕਹਿ ਰਹੀ ਹਾਂ, ਘੱਟੋ ਘੱਟ ਤੁਹਾਨੂੰ ਪੈਸੇ ਦੀ ਤੰਗੀ ਝੱਲਣੀ ਪਵੇਗੀ। ਲਿਖ ਕੇ ਰੱਖ ਲਓ ਮਨ ਦੀ ਡਾਇਰੀ ਤੇ। ਇਹ ਕੋਈ ਡਰਾਵਾ ਨਹੀਂ ਦੇ ਰਹੀ, ਇਹ ਗ੍ਰਹਿਾਂ ਦੀ ਚਾਲ ਨੂੰ ਕੈਲਕੂਲੇਟ ਕਰਕੇ ਹੰਡਰਡ ਪਰਸੈਂਟ ਗਣਨਾ ਕਰਕੇ ਦੱਸ ਰਹੀ ਹਾਂ। ਹਾਂ, ਫਿਰ ਬਚਾਅ ਵੀ ਤਾਂ ਮੈਂ ਹੀ ਦੱਸਣਾ। ਹੁਣ ਮੈਂ ਉਸ ਪੋਰਸ਼ਨ 'ਚ ਪਹੁੰਚ ਗਈ ਹਾਂ ਜਿੱਥੇ ਮੈਂ ਦੁਰਲਭ ਉਪਾਅ ਦੱਸਣਾ ਆ। ਇਹ ਤੁਸੀਂ ਹਰ ਹਾਲਤ ਕਰੋਗੇ, ਸਾਰਿਆਂ ਨੇ ਕਰਨਾ। ਦੱਸਣ ਲੱਗੀ ਹਾਂ ਪੀਲੇ ਚੌਲਾਂ ਦਾ ਗੁਪਤ ਕੋਡ। ਹੁਣ ਸੁਣੋ ਉਹ ਉਪਾਅ ਜੋ ਮੈਂ ਪੁਰਾਣੇ ਹੱਥ ਲਿਖਤ ਗ੍ਰੰਥਾਂ 'ਚੋਂ ਲੱਭਿਆ, ਸਰਚ ਮਾਰ ਮਾਰ ਕੇ। ਇਹ ਸਿਰਫ ਬਸੰਤ ਪੰਚਮੀ ਤੇ ਹੀ ਕਰਨਾ ਆ, ਮੇਰੀਆਂ ਕਿਤਾਬਾਂ 'ਚੋਂ ਮੈਂ ਲੱਭਿਆ, ਹੋਰ ਕਦੇ ਨਹੀਂ ਤੁਸੀਂ ਕਰੋਗੇ। ਅੱਗੇ ਪਿੱਛੇ ਇਹਨਾਂ ਦੀ ਕੋਈ ਵੈਲਿਊ ਨਹੀਂ ਇਸ ਦੀ। ਸਿਰਫ ਤੇ ਸਿਰਫ ਪੰਚਾਂਗ ਅਨੁਸਾਰ ਬਸੰਤ ਪੰਚਮੀ ਦੇ ਸ਼ੁਭ ਮਹੂਰਤ ਤੇ ਤੁਸੀਂ ਇਹ ਕਰੋਗੇ। ਕਰਨਾ ਕੀ ਹੈ? ਥੋੜ੍ਹੇ ਜਿਹੇ ਅਰਵਾ ਚੌਲ ਲੈਣੇ ਤੁਸੀਂ, ਉਹਨਾਂ ਨੂੰ ਹਲਦੀ ਦੇ ਨਾਲ ਕਰ ਲੈਣਾ ਪੀਲਾ। ਸਾਰੀਆਂ ਚੀਜ਼ਾਂ ਸੁੱਚੀਆਂ ਹੋਣੀਆਂ ਚਾਹੀਦੀਆਂ। ਜਦੋਂ ਹੀ ਤੁਸੀਂ ਅਰਬਾ ਚੌਲ ਲੈ ਲਏ, ਹਲਦੀ ਦੇ ਨਾਲ ਉਹਨਾਂ ਨੂੰ ਕਰ ਲਿਆ ਪੀਲਾ, ਤਾਂ ਇਹਨਾਂ ਚੌਲਾਂ ਨੂੰ ਫਿਰ ਤੁਸੀਂ ਇੱਕ ਪੀਲੇ ਪਵਿੱਤਰ ਕੱਪੜਾ ਖਰੀਦ ਕੇ ਲਿਆਉਣਾ। ਇਹ ਪੀਲਾ, ਇਹ ਨਹੀਂ ਕੋਈ ਪੁਰਾਣਾ ਕੱਪੜਾ ਲੀਰ ਲਈ ਤਾਂ ਉਹ 'ਚ ਪਾ ਦਿੱਤਾ। ਇੱਕ ਪੀਲਾ ਸਾਫ ਸੁਥਰਾ ਕੱਪੜਾ, ਅਣਧੋਤਾ, ਬਿਲਕੁਲ ਨਵਾਂ ਨਕੋਰ, ਉਸ ਵਿੱਚ ਬੰਨ੍ਹ ਲਓਗੇ। ਥੋੜ੍ਹੇ ਥੋੜ੍ਹੇ ਹੀ ਲੈਣੇ ਆ ਅਤੇ ਘਰ ਦੇ ਉਸ ਥਾਂ 'ਤੇ ਰੱਖ ਦੇਣੀ ਹੈ ਪੋਟਲੀ ਜਿੱਥੇ ਤੁਸੀਂ ਪੈਸੇ ਰੱਖਦੇ ਹੋ ਜਾਂ ਜਿੱਥੇ ਤੁਹਾਡੇ ਬੱਚਿਆਂ ਦੀ ਐਜੂਕੇਸ਼ਨ ਆ, ਪੜ੍ਹਾਈ ਦਾ ਸਟੱਡੀ ਰੂਮ ਆ। ਹੁਣ ਪੈਸੇ ਚਾਹੀਦੇ ਤਾਂ ਪੈਸਿਆਂ ਦੇ ਨਜ਼ਦੀਕ ਰੱਖ ਦਿਓ। ਬੱਚੇ ਵੀ ਬੜੀ ਕੀਮਤੀ ਪੂੰਜੀ ਹੁੰਦੇ ਆ, ਜੇ ਉਹ ਐਜੂਕੇਟਡ ਹੋਣਗੇ ਬਸੰਤ ਪੰਚਮੀ ਦੇ ਦਿਨ ਆਸ਼ੀਰਵਾਦ ਮਿਲੇਗਾ ਤਾਂ ਉਹ ਵੀ ਵਧੀਆ। ਨਹੀਂ ਤਾਂ ਦੋ ਪੋਟਲੀਆਂ ਬਣਾ ਲਓ, ਇੱਕ ਲੋਕਰ 'ਚ ਰੱਖ ਲਓ, ਇੱਕ ਬੱਚਿਆਂ ਦੇ ਟੇਬਲ 'ਤੇ ਰੱਖ ਦਿਓ। ਜ਼ਰੂਰੀ ਗੱਲ ਇਹ ਆ ਕਿ ਅੱਜ ਦੇ ਦਿਨ ਕਿਸੇ ਨੂੰ ਵੀ ਤੁਸੀਂ ਭੁੱਲ ਕੇ ਵੀ ਚਿੱਟੀ ਚੀਜ਼, ਭਾਵ ਦੁੱਧ, ਦਹੀਂ ਜਾਂ ਚਿੱਟੀ ਮਿਠਾਈ, ਲੱਸੀ, ਇਹ ਦਾਨ ਨਹੀਂ ਕਰਨੀ। ਚਿੱਟੀ ਚੀਜ਼ ਨਹੀਂ ਦੇਣੀ, ਸਿਰਫ ਤੇ ਸਿਰਫ ਪੀਲੀ ਚੀਜ਼ ਹੀ ਡੋਨੇਟ ਕਰੋਗੇ। ਮੈਂ ਲੌਜਿਕ ਦੱਸਦਾ ਮੈਂ ਇਸ ਉਪਾਅ ਦੇ ਪਿੱਛੇ ਦਾ ਵਿਗਿਆਨਕ ਸੱਚ ਕੀ ਹੈ। ਕਿਉਂ? ਕਿਉਂਕਿ ਮੈਂ ਟੂਣੇ ਨਹੀਂ ਦੱਸਦੀ। ਚੌਲ ਚੰਦਰਮਾ ਦੇ ਪ੍ਰਤੀਕ ਹੈ ਤੇ ਹਲਦੀ ਹੈ ਗੁਰੂ ਦੀ। ਜਦੋਂ ਚੰਦਰਮਾ ਤੇ ਗੁਰੂ ਮਿਲ ਜਾਣਗੇ ਤਾਂ ਗੱਜ ਕੇਸਰੀ ਯੋਗ ਬਣਨਾ। ਤਾਂ ਅਸੀਂ ਚੌਲ ਤੇ ਹਲਦੀ ਮਿਲਾ ਕੇ ਰੱਖਣੀ ਹੈ, ਚੰਦਰਮਾ ਤੇ ਗੁਰੂ ਨੂੰ ਮਿਕਸ ਕਰ ਦੇਣਾ। ਅੱਜ ਦੇ ਦਿਨ ਇਹ ਕਰਨ ਦੇ ਨਾਲ ਘਰ ਦੇ ਵਿੱਚ ਪਿਆ ਹੋਇਆ ਕਲੇਸ਼ ਖਤਮ ਹੋ ਜਾਏਗਾ, ਤੁਹਾਡੀ ਬੁੱਧੀ ਸਥਿਰ ਹੋਏਗੀ, ਪੈਸੇ ਦੀ ਬਰਕਤ ਹੋ ਜਾਣਗੀ। ਬੱਚੇ ਜਿਹੜੇ ਆ, ਜਿਹੜੇ ਨਲਾਇਕ ਆ, ਬੜੇ ਫੋਨ ਮੈਨੂੰ ਆਉਂਦੇ ਬੱਚਿਆਂ ਦੇ, ਪੇਸ਼ ਨਹੀਂ ਚੱਲਦੀ ਪੇਰੈਂਟਸ ਦੀ, ਪੜ੍ਹਦੇ ਨਹੀਂ ਹੈ। ਠੀਕ ਹੈ, ਹਾਲਾਂਕਿ ਫਿਊਚਰ ਉਹਨਾਂ ਦਾ ਬਣਨਾ। ਤੇ ਸੁਣ ਲਓ ਬੱਚਿਓ, ਜੇ ਤੁਸੀਂ ਮੇਰੀ ਵੀਡੀਓ ਦੇਖ ਸੁਣ ਰਹੇ ਹੁੰਦੇ ਹੋ ਤਾਂ ਤੁਹਾਨੂੰ ਹੀ ਫਾਇਦਾ ਹੋਣਾ, ਮਾਪਿਆਂ ਨੇ ਤੁਹਾਡੇ ਤੋਂ ਕੁਛ ਨਹੀਂ ਲੈਣਾ। ਬਸ ਮਾਪਿਆਂ ਦਾ ਤਾਂ ਆਸ਼ੀਰਵਾਦ ਹੁੰਦਾ ਤੁਹਾਡੇ ਨਾਲ। ਜੇ ਉਹ ਤੁਹਾਨੂੰ ਸਾਧਨ ਜੁਟਾ ਕੇ ਪੜ੍ਹਾ ਰਹੇ ਆ ਤਾਂ ਪੜ੍ਹ ਲਓ, ਬਾਅਦ 'ਚ ਬਹੁਤ ਪਛਤਾਉਂਦਾ ਬੰਦਾ ਕਿ ਮੈਂ ਕਹਿਣਾ ਨਹੀਂ ਮੰਨਿਆ ਸਮੇਂ ਸਿਰ। ਸਾਰੀ ਉਮਰ ਤੁਸੀਂ ਬਹੁਤ ਵਧੀਆ ਜੀਵਨ ਜਿਓਗੇ, ਜੋ ਦੁਨੀਆ ਦਾ ਮਨ ਕਰੇਗਾ ਖਰੀਦੋਗੇ, ਜੋ ਦੁਨੀਆ ਦਾ ਮਨ ਕਰੇਗਾ ਤੁਸੀਂ ਹੰਢਾਓਗੇ, ਜੇ ਜੇਬ 'ਚ ਚਾਰ ਪੈਸੇ ਹੋਏ ਤਾਂ। ਉਹ ਟੁੱਟ ਕੇ ਨਹੀਂ ਕੰਮ ਕਰਦੇ ਵੀ ਅੱਜ ਆਹ ਹੋ ਗਿਆ ਤੇ ਕੱਲ੍ਹ ਤੁਹਾਡੇ ਕਰੋੜਪਤੀ ਬੋਰੀਆਂ ਭਰ ਕੇ ਤੁਹਾਡੇ ਕਮਰੇ ਦੇ ਵਿੱਚ ਪਈਆਂ ਹੋਣਗੀਆਂ। ਮੈਂ ਉਹ ਗੱਲਾਂ ਨਹੀਂ ਦੱਸਦੀ ਹੁੰਦੀ। ਲੌਜਿਕ ਨਾਲ ਚੱਲਣਾ ਆਪਾਂ, ਇਹ ਉਪਾਅ ਕਰਨੇ ਆ, ਇਹਨਾਂ ਉਪਾਵਾਂ ਦੇ ਨਾਲ ਪੋਜ਼ੀਟਿਵਿਟੀ ਆਉਣੀ ਹੈ, ਰੁਕੇ ਹੋਏ ਕੰਮ ਚੱਲਣਗੇ। ਹਾਂ ਪਿਆਰੇ ਦਰਸ਼ਕੋ, ਕੀ ਤੁਹਾਡੇ ਨਾਲ ਅਜਿਹਾ ਕਦੀ ਹੋਇਆ ਕਿ ਤੁਸੀਂ ਬਹੁਤ ਮਿਹਨਤ ਕੀਤੀ ਪਰ ਐਨ ਮੌਕੇ 'ਤੇ ਤੁਹਾਡੀ ਮੱਤ ਮਾਰੀ ਗਈ? ਆਉਂਦੀਆਂ ਨੇ ਫੋਨ ਕਾਲਸ, ਕਨਫਿਊਜ਼ਨਸ ਬਹੁਤ ਚੱਲ ਰਹੀਆਂ ਇਸ ਵਾਰ, ਮੈਂ ਡਿਸਾਈਡ ਨਹੀਂ ਕਰ ਪਾ ਰਹੀ ਜਾਂ ਨਹੀਂ ਕਰ ਪਾ ਰਿਹਾ ਕਿ ਮੇਰੇ ਲਈ ਚੰਗਾ ਕੀ ਹੈ। ਮੈਨੂੰ ਲਿਖਿਓ ਆਪਣੀ ਰਾਸ਼ੀ, ਪਰ ਪਹਿਲਾਂ ਇਸ ਸਵਾਲ ਦਾ ਜਵਾਬ ਦੇ ਦਿਓ ਕਿ ਮਿਹਨਤ ਬਹੁਤ ਕੀਤੀ, ਫੈਸਲਾ ਲੈਣ ਦੇ ਸਮੇਂ ਤੁਹਾਡੀ ਮੱਤ ਮਾਰੀ ਗਈ, ਤੁਹਾਡੇ ਕੋਲ ਗਲਤ ਫੈਸਲੇ ਲੈ ਹੋ ਗਏ। ਮੈਂ ਤੁਹਾਨੂੰ ਦੱਸਾਂਗੀ ਕਿਹੜਾ ਗ੍ਰਹਿ ਤੁਹਾਡੀ ਬੁੱਧੀ ਨੂੰ ਬਲੌਕ ਕਰ ਰਿਹਾ। ਸੋ ਬਸੰਤ ਪੰਚਮੀ ਨਾ ਸਿਰਫ ਤਿਉਹਾਰ ਹੈ, ਨਾ ਸਿਰਫ ਰੰਗਾਂ ਦੀ ਖੇਡ ਹੈ, ਇਹ ਦਿਨ ਮਨੁੱਖ ਨੂੰ ਪੁੱਛਦਾ ਆ। ਦਿਨ ਬਸੰਤ ਪੰਚਮੀ ਦਾ ਮਨੁੱਖ ਨੂੰ ਸਵਾਲ ਕਰ ਰਿਹਾ, ਤੂੰ ਗਿਆਨ ਇਕੱਠਾ ਕਰ ਰਿਹਾ ਹੈ ਜਾਂ ਆਪਣੀ ਬੁੱਧੀ ਨੂੰ ਜਗਾ ਰਿਹਾ ਹੈ? ਜਿਹੜਾ ਇਸ ਦਿਨ ਫਿਰ ਬੁੱਧੀ ਨੂੰ ਨਿਮਰ ਰੱਖੇਗਾ, ਉਸ ਦੇ ਲਈ ਬਸੰਤ ਪੰਚਮੀ ਵਰਦਾਨ ਬਣ ਜਾਏਗੀ, ਤੇ ਜਿਹੜਾ ਹੰਕਾਰ ਨੂੰ ਸਿਰਫ ਪੀਲਾ ਕੱਪੜਾ ਪਾ ਦਿੰਦਾ ਆ, ਉਹ ਤਾਂ ਫਿਰ ਕਿੱਥੇ ਆ, ਨਾ ਤਿੰਨਾਂ 'ਚ ਨਾ ਤੇਰਾਂ 'ਚ, ਡਿੱਕੋ ਡੋਲੇ ਖਾਂਦੀ ਉਹਦੇ ਜੀਵਨ ਦੀ ਬੇੜੀ। ਇੰਨੇ ਦੁੱਖ ਤਾਂ ਹੀ ਮਿਲਦੇ ਆ। ਸੋ ਕਰਿਆ ਕਰੋ ਸਰਬ ਸਾਂਝੇ ਉਪਾਅ, ਕਿਉਂਕਿ ਉਹ ਕੈਲਕੂਲੇਟਿਵਲੀ ਹਰ ਰਾਸ਼ੀ ਵਾਲਾ, ਹਰ ਕੌਮ, ਹਰ ਧਰਮ ਵਾਲਾ ਕਰ ਸਕਦਾ, ਹਰ ਏਜ ਗਰੁੱਪ ਵਾਲਾ ਕਰ ਸਕਦਾ, ਉਹ ਗਰੰਟੀ ਮੇਰੀ ਹੈ। ਪਰ ਝਟਪਟ ਪੁਰਾਣੀ ਬਿਮਾਰੀ ਆ, ਇਲਾਜ ਲੰਬਾ ਚੱਲਦਾ ਹੀ ਹੁੰਦਾ ਆ। ਬਿਲਕੁਲ ਤੁਸੀਂ ਸਿਆਣੇ ਹੋ, ਉਪਾਅ ਕਰੋਗੇ, ਘੱਟੋ ਘੱਟ ਇੱਕੀ ਦਿਨ ਵੇਟ ਕਰਨੀ ਆ, ਦਿਨ ਬਦਲਣਗੇ। ਵਿਸ਼ਵਾਸ ਰੱਖਣਾ, ਮਾਨਸਿਕ ਸ਼ੁੱਧੀ ਔਰ ਵਿਸ਼ਵਾਸ। ਜੇ ਵਿਸ਼ਵਾਸ ਹੀ ਡਾਵਾਂਡੋਲ ਆ, ਰੋਂਦੇ ਰੋਂਦੇ ਕਰ ਰਹੇ ਹੋ ਉਪਾਅ, ਕਦੀ ਕੋਈ ਫਾਇਦਾ ਨਹੀਂ ਹੋਣਾ। ਇਹ ਮੇਰੇ ਕੋਲੋਂ ਭਾਵ ਡਾਕਟਰ ਤੇਰਾਂ Kaur ਕੋਲੋਂ ਲਿਖਾ ਲਓ। ਮਿਲਾਂਗੇ ਕੱਲ੍ਹ। ਬਸੰਤ ਪੰਚਮੀ ਦੀਆਂ ਮੁਬਾਰਕਾਂ। ਇੱਕ ਸ਼ਾਰਟ ਪਾਉਂਗੀ, ਉਹਦੇ 'ਚ ਤਾਂ ਮੈਂ ਬੇਹੱਦ ਦੁਰਲੱਭ, rarest to rarest to rarest ਉਪਾਅ ਦੱਸਣਾ ਆ। ਸ਼ਾਰਟ ਜਦੋਂ ਹੀ ਪਾਉਂਗੀ, ਸੁਣ ਲਿਓ ਤੇ ਕਰ ਲਿਓ। ਮਿਲਾਂਗੇ ਕੱਲ੍ਹ ਇੱਕ ਹੋਰ ਗਿਆਨਵਰਧਕ ਟੌਪਿਕ ਦੇ ਨਾਲ। ਰੱਖੋ ਆਪਣਾ ਬਹੁਤ ਸਾਰਾ ਖਿਆਲ। Till then, bye bye.